ਰਾਮ ਕਲੀ ਮਹੱਲਾ ਪੰਜਵਾਂ ਜੋ ਤਿਸ ਭਾਵੈ ਸੋ ਥੀਆ ਸਦਾ ਸਦਾ ਹਰ ਕੀ ਸਰਣਾਈ ਪ੍ਰਭ ਬਿਨ ਨਾਹੀ ਆਨ ਬੀਆ ਰਹਾਉ ਪੁੱਤਰ ਕਲਤਰ ਲਖਮੀ ਦੀਸੈ ਜਿਨ ਮਹਿ ਕਿਛੂ ਨਾ ਸੰਗ ਲੀਆ ਵਿਖੇ ਠ ਗਉਰੀ ਖਾਏ ਭੁਲਾਨਾ ਮਾਇਆ ਮੰਦਰ ਤਿਆਗ ਗਿਆ ਨਿੰਦਾ ਕਰ ਕਰ ਬਹੁਤ ਵਿਗੂਤਾ ਗਰਭ ਜੋਨ ਮਹਿ ਕਿਰਤ ਪਾਇਆ ਪੁਰਬ ਕਮਾਣੀ ਛੋੜਹਿ ਨਾਹੀ ਜਮ ਦੂਤ ਗਰਾਸਿਓ ਮਹਾ ਭਇਆ ਬੋਲੇ ਝੂਠ ਕਮਾਵੇ ਅਵਰਾ ਤ੍ਰਿਸ਼ਨ ਨਾ ਬੂਝੈ ਬਹੁਤ ਹਇਆ ਅਸਾਦ ਰੋਗ ਉਪਜਿਆ ਸੰਤ ਦੂਖਣ ਦੇਹ ਬਨਾਸੀ ਮਹਾ ਖਇਆ ਜਿਨਹਿ ਨਵਾਜੇ ਤਿਨਹੀ ਸਾਜੇ ਆਪੇ ਕੀਨੇ ਸੰਤ ਜਾਇਆ ਨਾਨਕ ਦਾਸ ਕੰਠ ਲਾਏ ਰਾਖੀ ਕਰ ਕਿਰਪਾ ਪਾਰ ਬ੍ਰਹਮ ਮਯਾ RAM ਕਲੀ ਮਹੱਲਾ ਪੰਜਵਾਂ ਐਸਾ ਪੂਰਾ ਗੁਰਦੇਵੋ ਸਹਾਈ ਜਾਂ ਕਾ ਸਿਮਰਨ ਬਿਰਥਾ ਨਾ ਜਾਈ ਰਹਾਉ ਦਰਸ਼ਨ ਪੇਖਤ ਹੋਏ ਨਿਹਾਲ ਜਾਂ ਕੀ ਧੂਰ ਕਾਟੈ ਜਮ ਜਾਲ ਚਰਨ ਕਮਲ ਬਸੇ ਮੇਰੇ ਮਨ ਕੇ ਕਾਰਜ ਸਵਾਰੇ ਸਗਲੇ ਤਨ ਕੇ ਜਾਂ ਕੈ ਮਸਤਕ ਰਾਖੈ ਆਹਸ ਪ੍ਰਭ ਮੇਰੋ ਅਨਾਥ ਕੋ ਨਾਥ ਤਤ ਉਧਾਰਨ ਕਿਰਪਾ ਨਿਦਾਨ ਸਦਾ ਸਦਾ ਜਾਈਐ ਕੁਰਬਾਨ ਨਿਰਮਲ ਮੰਤ ਦੇ ਜਿਸਦਾਨ ਤਜਹਿ ਵਿਕਾਰ ਬਿਨਸੈ ਅਬਮਾਨ ਏਕ ਧਿਆਈਐ ਸਾਧਕੈ ਸੰਗ ਪਾਪ ਬਨਾਸੇ ਨਾਮ ਕੈ ਰੰਗ ਗੁਰ ਪਰਮੇਸ਼ਰ ਸਗਲ ਨਿਵਾਸ ਕਟ ਕਟ ਰਵ ਰਹਿਆ ਗੁਣਤਾਸ ਦਰਸ ਦੇ ਤਾਰੋ ਪ੍ਰਭ ਆਸ ਨਿਤ ਨਾਨਕ ਚਿਤ ਵੇ ਸੱਚ ਅਰਦਾਸ ਰਾਗ ਰਾਮ ਕਲੀ ਮਹੱਲਾ ਪੰਜਵਾਂ ਘਰ ਦੂਜਾ ਧੁਪਦੇ ਇਕ ਓਅੰਕਾਰ ਸਤ ਗੁਰ ਪ੍ਰਸਾਦ ਗਾਵੋ ਰਾਮ ਕੇ ਗੁਣ ਗੀਤ ਨਾਮ ਜਪਤ ਪਰਮ ਸੁਖ ਪਾਈਐ ਆਵਾਗੌਣ ਮਿਟੈ ਮੇਰੇ ਮੀਤ ਰਹਾਉ ਗੁਣ ਗਾਵਤ ਹੋਤ ਪ੍ਰਗਾਸ ਚਰਨ ਕਮਲ ਮਹਿ ਹੋਏ ਨਿਵਾਸ ਸੰਤ ਸੰਗਤ ਮਹਿ ਹੋਏ ਉਧਾਰ ਨਾਨਕ ਭਵਜਲ ਉਤਰਸ ਪਾਰ RAM KALI MAHALLA 5 ਗੁਰਪੂਰਾ ਮੇਰਾ ਗੁਰਪੂਰਾ ਰਾਮ ਨਾਮ ਜਪ ਸਦਾ ਸੁਹੇਲੀ ਸਗਲ ਬਨਾਸੀ ਰੋਗ ਕੂਰਾ ਰਹਾਉ ਏਕ ਅਰਤ ਹੋ ਸਾਚਾ ਸੋਏ ਜਾਂ ਕੀ ਸਰਨ ਸਦਾ ਸੁਖ ਹੋਏ ਨੀਂਦ ਸੁਹੇਲੀ ਨਾਮ ਕੀ ਲਾਗੀ ਭੂਖ ਹਰ ਸਿਮਰਤ ਬਿਨ ਸੇ ਸਭ ਦੁਖ ਸਹਿਜ ਆਨੰਦ ਕਰਹੁ ਮੇਰੇ ਭਾਈ ਗੁਰਪੂਰੈ ਸਭ ਚਿੰਤ ਮਟਾਈ ਹਾਥ ਪੈਰ ਪ੍ਰਭ ਕਾ ਜਪ ਜਾਪ ਨਾਨਕ ਰਾਖਾ ਹੋਵਾ ਆਪ ਰਾਗ ਰਾਮ ਕਲੀ ਮਹੱਲਾ ਪੰਜਵਾਂ ਪੜਤਾਲ ਘਰ ਤੀਜਾ ਇਕ ਓੰਕਾਰ ਸਤਗੁਰ ਪ੍ਰਸਾਦ ਨਰ ਨਰਹਿ ਨਮਸ਼ਕਾਰਨ ਜਲਨ ਥਲਨ ਵਸੁਦ ਗਗਨ ਏਕ ਏਕੰਕਾਰੰ ਰਹਾਉ ਹਰਨ ਧਨ ਪੁਨ ਪੁਨਹਿ ਕਰਨ ਨਹਾ ਗਿਰਹਿ ਨਿਰੰਘ ਹਾਰੰ ਗੰਭੀਰ ਧੀਰ ਨਾਮ ਹੀਰ ਊਚ ਮੂਚ ਅਪਾਰੰ ਕਰਨ ਕੇਲ ਗੁਣ ਅਮੋਲ ਨਾਨਕ ਬਲਿਹਾਰੰ RAM ਕਲੀ ਮਹੱਲਾ ਪੰਜਵਾਂ ਰੂਪ ਰੰਗ ਸੁਗੰਧ ਭੋਗ ਤਿਆਗ ਚਲੇ ਮਾਇਆ ਛਲੇ ਕਨਕ ਕਾਮਨੀ ਰਹਾਉ ਭੰਡਾਰ ਦਰਬ ਅਰਬ ਖਰਬ ਵੇਖੀ ਲੀਲਾ ਮਨ ਸਾਧਾਰੈ ਨਹਿ ਸੰਗ ਗਾਮਨੀ ਸੁੱਟ ਕਲਤਰ ਭਰਾਤ ਮੀਤ ਉਰਜ ਪਰਿਓ ਭਰਮ ਮੋਹਿਓ ਇਹ ਬਿਰਖ ਸ਼ਾਮਨੀ ਚਰਨ ਕਮਲ ਸਰਨ ਨਾਨਕ ਸੁਖ ਸੰਤ ਭਾਵਨੀ ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਰਾਮ ਕਲੀ ਮਹੱਲਾ ਨੌਆ ਤੇ ਪਦੇ ਰੇ ਮਨ ਓਟ ਲੇ ਹੋ ਹਰ ਨਾਮਾ ਜਾਣ ਕੈ ਸਿਮਰਨ ਦੁਰਮਤ ਨਾਸੈ ਪਾਵਹਿ ਪਦ ਨਿਰਬਾਨਾ ਰਹਾਉ ਬੜੁ ਭਾਗੀ ਤਿਹ ਜਨ ਕਉ ਜਾਨੂ ਜੋ ਹਰ ਕੇ ਗੁਣ ਗਾਵੇ ਜਨਮ ਜਨਮ ਕੇ ਪਾਪ ਖੋਏ ਕੈ ਫੁਨ ਬੈ ਕੁੰਠ ਸਦਾਵੇ ਅਜਾਮਲ ਕੋ ਵੰਤ ਕਾਲ ਮਹਿ ਨਾਰਾਇਣ ਸੁਧਿ ਆਈ ਜਾ ਗਤ ਕੋ ਜੋਗੀ ਸਰਬਾਸ਼ਤ ਸੋ ਗਤਿ ਸ਼ਿਨ ਮਹਿ ਪਾਈ ਨਾਹਿਨ ਗੁਨ ਨਾਹਿਨ ਕਛ ਬਿੱਦਿਆ ਧਰਮ ਕੌਨ ਗਜਕੀਨਾ ਨਾਨਕ ਬਿਰਧ ਰਾਮ ਕਾ ਦੇਖੋ ਅਪੈ ਦਾਨ ਤੇਹ ਦੀਨਾ ਰਾਮ ਕਲੀ ਮਹੱਲਾ ਨੌਆ ਸਾਧੂ ਕੌਨ ਜੁਗਤ ਅਬ ਕੀਜੈ ਜਾਂਤੇ ਦੁਰਮਤ ਸਗਲ ਬਨਾਸੈ ਰਾਮ ਭਗਤ ਮਨ ਭੀਜੈ ਰਹਾਉ ਮਨ ਮਾਇਆ ਮਹਿ ਉਰਜ ਰਹਿਓ ਹੈ ਬੂਜਨ ਕਛ ਗਿਆਨਾ ਕੌਨ ਨਾਮ ਜਗ ਜਾ ਕੈ ਸਿਮਰੈ ਪਾਵੇ ਪਦ ਨਿਰਬਾਨਾ ਭਈ ਦਿਆਲ ਕਿਰਪਾਲ ਸੰਤ ਜਨ ਤਬ ਇਹ ਬਾਤ ਬਤਾਈ ਸਰਬ ਧਰਮ ਮਾਨੋ ਤਹਿ ਕੀਏ ਜਿਹ ਪ੍ਰਭ ਕੀਰਤ ਗਾਈ RAM ਨਾਮ ਨਰ ਨਿਸਬਾ ਸੁਰ ਮਹ ਨਿਮਖ ਏਕ ਉਰ ਧਾਰੈ ਜਮ ਕੋ ਤਰਾਸ ਮਿਟੈ ਨਾਨਕ ਤੇ ਅਪਨੋ ਜਨਮ ਸਵਾਰੈ RAM ਕਲੀ ਮਹੱਲਾ ਨਵਾ ਪ੍ਰਾਣੀ ਨਾਰਾਇਣ ਸੁਦਲੇ ਛਿਨ ਛਿਨ ਆਉਧ ਘਟੈ ਨਿਸਬਾਸੁਰ ਵਿਰਥਾ ਜਾਤ ਹੈ ਦੇ ਰਹਾ ਤਰਨਾਪੋ ਬਿਖਿਨ ਸਿਓ ਖੋਇਓ ਬਾਲਪਨ ਅਗਿਆਨਾ ਬਿਰਧ ਭਇਓ ਅਜਹੁ ਨਹੀਂ ਸਮਝੈ ਕੌਣ ਕੁਮਤ ਉਰ ਜਾਣਾ ਮਾਨਸ ਜਨਮ ਦਿਓ ਜਿਹੇ ਠਾਕੁਰ ਸੋ ਤੈ ਕਿਉ ਬਿਸਰਾਇਉ ਮੁਕਤ ਹੋਤ ਨਰ ਜਾਕੇ ਸਿਮਰੈ ਨਿਮਖ ਨਾ ਤਾ ਕਉ ਗਾਇਉ ਮਾਇਆ ਕੋ ਮਦ ਕਹਾ ਕਰਤ ਹੈ ਸੰਗ ਨਾ ਕਾਹੂ ਜਾਈ ਨਾਨਕ ਕਹਿਤ ਚੇਤ ਚਿੰਤਾ ਮਨ ਹੋਏ ਹੈ ਅੰਤ ਸਹਾਈ ਰਾਮਕਲੀ ਮਹੱਲਾ ਪਹਿਲਾ ਅਸ਼ਟ ਪਦੀਆਂ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਸੋਈ ਚੰਦ ਚੜਹਿ ਸੇਤਾਰੇ ਸੋਈ ਦਿਨ ਅਰ ਤਪਤਰਹਿ ਸਾਧ ਧਰਤੀ ਸੋ ਪੌਣ ਚੁਲਾਰੀ ਜੁਗ ਜੀ ਖੇਲੇ ਥਾਮ ਕੈਸੀ ਜੀਵਨ ਤਲ ਬਨਿਵਾਰ ਹੋਐ ਪਰਵਾਣਾ ਕਰੈ tingਾਣਾ ਕਲ ਲਖਣ ਵਿਚਾਰ ਰਹਾਉ ਕਿਤਾ ਦੇਸ਼ ਨਾ ਆਇਆ ਸੁਣੀਐ ਤੀਰਥ ਪਾਸ ਨਾ ਬੈਠਾ ਦਾਤਾ দান ਕਰੇ ਤਹ ਨਾਹੀ ਮਹਿਲ ਉਸਾਰ ਨਾ ਬੈਠਾ ਜੇ ਕੋ ਸਤ ਕਰੇ ਸੋ ਛੀਪੈ ਤਪ ਕਰ ਤਪ ਨਾ ਹੋਈ ਜੇ ਕੋ ਨਾਉ ਲਏ ਬਦਨਾਵੀ ਕਲ ਕੇ ਲਖਣ ਏਈ ਜਿਸ ਸਕਦਾਰੀ ਤਿਸਹਿ ਖੁਆਰੀ ਚੱਕਰ ਕੇ ਹੈ ਡਰਨਾ ਜਾਂ ਸਿੱਕਦਾਰੈ ਪਵੈ ਜੰਜੀਰੀ ਤਾਂ ਚਾਕਰ ਹੱਥੋਂ ਮਰਨਾ ਾਕ ਗੁਣਾ ਕਲ ਆਈਐ ਤੇਹੋ ਜੁਗ ਕੇਰਾ ਰਹਿਆ ਤਪਾਵਸ ਜੇ ਗੁਣ ਦੇਹ ਤਾ ਪਾਈਐ ਰਹਾਉ ਕਲ ਕਲ ਵਾਲੀ ਸਰਾ ਨਬੇੜੀ ਕਾਜੀ ਕ੍ਰਿਸ਼ਨਾ ਹੋਵਾ ਬਾਣੀ ਬ੍ਰਹਮਾ ਬੇਦ ਅਥਰਵਣ ਕਰਨੀ ਕੀਰਤ ਲਹਿਆ ਪਤ ਵਿਣ ਪੂਜਾ ਸਤ ਵਿਣ ਸੰਜਮ ਜਤ ਵਿਣ ਕਾਹੇ ਜਨੇਉ ਨਾਵੋ ਹੋ ਧੋਵੋ ਤਿਲਕ ਚੜਾਵੋ ਹੋ ਸੋਚ ਵਿਣ ਸੋਚ ਨਾ ਹੋਈ ਕਲ ਪਰਵਾਨ ਕਤੇ ਬਕਰਾਨ ਪੋਥੀ ਪੰਡਤ ਰਹੇ ਪੁਰਾਨ ਨਾਨਕ ਨਾਉ ਭਇਆ ਰਹਿਮਾਨ ਕਰ ਕਰਤਾ ਤੂੰ ਏਕੋ ਜਾਣ ਨਾਨਕ ਨਾਮ ਮਿਲੇ ਵਡਿਆਈ ਏਦੂ ਉੱਪਰ ਕਰਮ ਨਹੀਂ ਜੇ ਘਰ ਹੁੰਦਾ ਮੰਗਣ ਜਾਈਐ ਫਿਰ ਓਲਾਮਾ ਮਿਲੇ ਤਹੀਂ RAM KALI MOHALLA ਪਹਿਲਾ ਜਗ ਪਰ ਬੋਧ ਹੈ ਮੜੀ ਬੰਧਾਵੇ ਹਾਸਨ ਤਿਆਗ ਕਾਹੇ ਸੱਚ ਪਾਵੇ ਮਮਤਾ ਮੋਹ ਕਾਮਣ ਹਿਤਕਾਰੀ ਨਾ ਆਉ ਧੂਤੀ ਨਾ ਸੰਸਾਰੀ ਜੋਗੀ ਬੈਸ ਰਹੋ ਦੁਬਦਾ ਦੁਖ ਭਾਗੈ ਕਰ ਕਰ ਮੰਗਤ ਲਾਜ ਨਾ ਲਾਗੈ ਰਹਾਉ ਗਾਵਹਿ ਗੀਤ ਨਾਚੀਨਹਿ ਆਪ ਕਿਉ ਲਾਗੀ ਨਿਵਰੈ ਪ੍ਰਤਾਪ ਗੁਰ ਕੈ ਸ਼ਬਦ ਰਚੈ ਮਨ ਪਾਈ ਠਿਖਿਆ ਸਹਿਜ ਵਿਚਾਰੀ ਖਾਏ ਭਸਮ ਚੜਾਏ ਕਰਹਿ ਪਖੰਡ ਮਾਇਆ 모ਹੀ ਸਹਿ ਜਮ ਦੰਡ ਫੂਟੈ ਖਾਪਰ ਭੀਖ ਨਾ ਪਾਈ ਵੰਦਨ ਬਾਂਦਿਆ ਆਵੇ ਜਾਈ ਬਿੰਦਨਾ ਰੱਖ ਹੈ ਜਤੀ ਕਹਾਵਹਿ ਮਾਈ ਮੰਗਤ ਤਰੈ ਲਭਾਵਹਿ ਨਿਰਦਇਆ ਨਹੀਂ ਜੋਤ ਉਜਾਲਾ ਬੂੜਤ ਬੂਡੇ ਸਰਬ ਜੰਝਾਲਾ ਵੇਖ ਕਰਹਿ ਚਿੰਤਾ ਬਹੁਤ ਟਟੂਆ ਝੂਟੋ ਖੇਲ ਖਿਲੇ ਬਹੁ ਨਟੂਆ ਅੰਤਰ ਅਗਨ ਚਿੰਤਾ ਬਹੁ ਜਾਰੀ ਵਿਣ ਕਰਮ ਕੈਸੇ ਉਤਰ ਸਪਾਰੀ ਮੁੰਦਰਾ ਫਟਕ ਬਨਾਈ ਕਾਨ ਮੁਕਤ ਨਹੀਂ ਵਿਦਿਆ ਬੇ ਗਿਆਨ ਜਿਹਾ ਇੰਦਰੀ ਸਾਦ ਲੁਭਾਨਾ ਪਸ਼ੂ ਪਏ ਨਹੀਂ ਮਿਟੈ ਨਿਸ਼ਾਨਾ ਤ੍ਰੇਬਿਦ ਲੋਗਾ ਤ੍ਰੇਬਿਦ ਜੋਗਾ ਸ਼ਬਦ ਵਿਚਾਰੈ ਚੂਕਸ ਸੋਗਾ ਊਜਲ ਸਾਚ ਸੋ ਸ਼ਬਦ ਹੋਏ ਜੋਗੀ ਜੁਗਤ ਵਿਚਾਰੈ ਸੋਏ ਤੁਜ ਪਹਿ ਨੋਂ ਨਿੱਦ ਤੂ ਕਰਨੈ ਜੋਗਾ ਥਾਪ ਉਥਾਪੇ ਕਰੇ ਸੋ ਹੋਗਾ ਜਤ ਸਤ ਸੰਜਮ ਸੱਚ ਸੁਚੀਤ ਨਾਨਕ ਜੋਗੀ ਤੇ ਭਵਨ ਮੀਤ RAM ਕਲੀ ਮਹੱਲਾ ਪਹਿਲਾ ਖੱਟ ਮੱਤ ਦੇਹੀ ਮਨ ਬੈਰਾਗੀ ਸੁਰਤ ਸ਼ਬਦ ਧੁਨ ਅੰਤਰ ਜਾਗੀ ਵਾਜੈ ਅਨਹਦ ਮੇਰਾ ਮਨ ਲੀਨਾ ਗੁਰਬਚਨੀ ਸਤਨਾਮ ਪਤਿਨਾ ਪ੍ਰਾਣੀ ਰਾਮ ਭਗਤ ਸੁਖ ਪਾਈਐ ਗੁਰਮੁਖ ਹਰਿ ਹਰਿ ਮੀਠਾ ਲਾਗੈ ਹਰਿ ਹਰਿ ਨਾਮ ਸਮਾਈਐ ਰਹਾਉ ਮਾਇਆ ਮੋਹ ਵਿਵਰਜ ਸਮਾਈ ਸਤਗੁਰ ਭੇਟੈ ਮੇਲ ਮਲਾਈ ਨਾਮ ਰਤਨ ਨਿਰਮੋਲਕ ਹੀਰਾ ਤਿਤਰਾਤਾ ਮੇਰਾ ਮਨ ਧੀਰਾ ਹਉ ਮੈਂ ਮਮਤਾ ਰੋਗ ਨਾ ਲਾਗੈ ਰਾਮ ਭਗਤ ਜਮ ਕਾ ਭਉ ਭਾਗੈ ਜਮ ਜੰਦਾਰ ਨਾ ਲਾਗੈ ਮੋਹੇ ਨਿਰਮਲ ਨਾਮ ਹਿਰਦੈ ਹਰ ਸੋਹੀ ਸ਼ਬਦ ਵਿਚਾਰ ਭੈ ਨਿਰੰਕਾਰੀ ਗੁਰਮਤਿ ਜਾਗੇ ਦੁਰਮਤਿ ਪਰਹਾਰੀ ਅਨ ਦਿਨ ਜਾਗ ਰਹਿ ਲਿਵ ਲਾਈ ਜੀਵਨ ਮੁਕਤ ਗਤ ਅੰਤਰ ਪਾਈ ਅਲਿਪਤ ਗੁਫਾ ਮਹਿ ਰਹੈ ਨਿਰਾਰੀ ਤਸ ਕਰ ਪੰਚੋ ਸ਼ਬਦ ਸੰਘਾਰੇ ਪਰ ਕਰ ਜਾਏ ਨਾ ਮਨ ਦੁਲਾਏ ਸਹਿਜ ਨਿਰੰਤਰ ਰਹੂ ਸਮਾਈ ਗੁਰਮੁਖ ਜਾਗ ਰਹਿ ਔ ਤੂਤਾ ਸਦ ਬੈਰਾਗੀ ਤਤ ਪਰੂਤਾ ਜਗ ਸੂਤਾ ਮਾਰੇ ਆਵੈ ਜਾਏ ਬਿਨ ਗੁਰ ਸ਼ਬਦ ਨਾ ਸੋਜੀ ਪਾਏ ਹਨਹਦ ਸ਼ਬਦ ਵੱਜੈ ਦਿਨ ਰਾਤੀ ਅਵਗਤ ਕੀ ਗਾਤੇ ਗੁਰਮੁਖ ਜਾਤੀ ਤਉ ਜਾਨੀ ਜਾਂ ਸ਼ਬਦ ਪਛਾਨੀ ਏ ਕੋ ਰਵ ਰਹੀ ਆ ਨਿਰਬਾਨੀ ਸੁੰਨ ਸਮਾਦ ਸਹਿਜ ਮਨ ਰਾਤਾ ਤਜ ਹਉ ਲੋਭਾ ਏ ਕੋ ਜਾਤਾ ਗੁਰ ਚੇਲੇ ਆਪਣਾ ਮਨ ਮਾਨਿਆ ਨਾਨਕ ਦੂਜਾ ਮੇਟ ਸਮਾਨਿਆ RAM ਕਲੀ ਮਹੱਲਾ ਪਹਿਲਾ ਸਾਹਾ ਗਣਹਿ ਨਾ ਕਰਹਿ ਵਿਚਾਰ ਸਾਹੀ ਉਪਰੇ ਕੰਕਾਰ ਜਿਸ ਗੁਰ ਮਿਲੈ ਸੋਈ ਵਿਦ ਜਾਣੈ ਗੁਰਮਤ ਹੋਏ ਤਾਂ ਹੁਕਮ ਪਛਾਨੈ ਝੂਠ ਨਾ ਬੋਲ ਪਾਂਡੇ ਸੱਚ ਕਹੀਐ ਹਉ ਮੈਂ ਜਾਏ ਸ਼ਬਦ ਘਰ ਲਈਐ ਰਹਾਉ ਗਣ ਗਣ ਜੋਤਕ ਕਾਂਢੀ ਕੀਨੀ ਪੜੈ ਸੁਲਾਵੇ ਤਤ ਨਾ ਚੀਨੀ ਸਭ ਸੈ ਉਪਰ ਗੁਰ ਸ਼ਬਦ ਵਿਚਾਰ ਹੋਰ ਕਤਨੀ ਬਦੋ ਨਾ ਸਗਲੀ ਛਾਰ ਨਾਵਹਿ ਧੋਵਹਿ ਪੂਜਹਿ ਸਹਿਲਾ ਬਿਨ ਹਰ ਰਾਤੀ ਮੈ ਲੋ ਮੈ ਲਾ ਗਰਬ નિਵਾਰ ਮਿਲੇ ਪ੍ਰਭ ਸਾਰਥ ਮੁਕਤ ਪ੍ਰਾਨ ਜਪ ਹਰ ਕੀਰਤਾਰਥ ਵਾਚੈ ਵਾਦ ਨਾ ਬੇਦ ਵਿਚਾਰੈ ਆਪ ਡੁੱਬੈ ਕਿਉ ਪਿਤਰਾ ਤਾਰੈ ਕਟ ਕਟ ਬ੍ਰਹਮ ਚੀਨੈ ਜਨ ਕੋਏ ਸਤਿਗੁਰ ਮਿਲੈ ਤਾਂ ਸੋਜੀ ਹੋਏ ਗਣਤ ਗਣੀਐ ਸਹ ਸਾਧੁਖ ਜੀਐ ਗੁਰ ਕੀ ਸਰਨ ਪਵੈ ਸੁਖ ਥੀਐ ਕਰਿ ਅਪਰਾਧ ਸਰਨ ਹਮ ਆਇਆ ਗੁਰ ਹਰਿ ਭੇਟੇ ਪੁਰਬ ਕਮਾਇਆ ਗੁਰ ਸਰਨ ਨਾ ਆਈਐ ਬ੍ਰਹਮ ਨ ਪਾਈਐ ਪਰਮ ਭਲਾਈਐ ਜਨਮ ਮਾਰਿ ਆਈਐ ਜਮਦਰ ਬਹੰਤ ਹੋ ਮਰੈ ਬਿਕਾਰ ਨਰਦਾ ਨਾਮ ਨਾ ਸ਼ਬਦ ਅਚਾਰ ਇਕ ਪੰਦੇ ਪੰਡਿਤ ਮਿਸਰ ਕਹਾਵਹਿ ਦੁਬਦਾਰਾਤੇ ਮਹਿਲ ਨਾ ਪਾਵਹਿ ਜਿਸ ਗੁਰ ਪ੍ਰਸਾਦੀ ਨਾਮੇ ਆਧਾਰ ਕੋਟ ਮੱਧੇ ਕੋ ਜਨ ਆਪਾਰ ਏਕ ਬੁਰਾ ਭਲਾ ਸਾਚ ਏਕੈ ਬੂਝ ਗਿਆਨੀ ਸਤ ਗੁਰ ਕੀ ਟੇਕੈ ਗੁਰਮਖ ਵਿਰਲੀ ਏ ਕੋ ਜਾਣਿਆ ਆਮਣ ਜਾਣਾ ਮੇਟ ਸਮਾਣਿਆ ਜਿਨ ਕੈ ਹਿਰਦੈ ਏਕੰਕਾਰ ਸਰਬਗੁਣੀ ਸਾਚਾ ਵਿਚਾਰ ਗੁਰ ਕੈ ਪਾਣੈ ਕਰਮ ਕਮਾਵੇ ਨਾਨਕ ਸਾਚੇ ਸਾਚ ਸਮਾਵੇ RAM ਕਲੀ ਮਹੱਲਾ ਪਹਿਲ